ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਪੇ ਬਣਾਉਣ ਲੱਗੇ ਆਪਾਂ ਬਹੁਤ ਹੀ ਟੇਸਟੀ ਜਿਹੇ, ਬਿਲਕੁਲ ਸੌਖੇ ਤਰੀਕੇ ਦੇ ਨਾਲ ਮਿਕਸ ਅੱਪੇ ਜਿਹੜੇ ਆਪਾਂ ਬਣਾਉਣੇ ਆ, ਹੈਲਦੀ ਵੀ ਆ ਤੇ ਟੇਸਟੀ ਵੀ ਆ, ਤੇ ਫਟਾਫਟ ਆਪਾਂ ਬਣਾ ਕੇ ਤਿਆਰ ਕਰ ਲੈਣੇ ਆ ਜੀ ਇਹ ਸੌਖੇ ਜਿਹੇ ਤਰੀਕੇ ਦੇ ਨਾਲ। ਵੀਡੀਓ ਤੁਹਾਨੂੰ ਪਤਾ ਹੀ ਅਸੀਂ ਆਸਾਨ ਤਰੀਕੇ ਨਾਲ ਬਣਾਈ ਦੀ, ਛੋਟੀ ਜਿਹੀ ਰੱਖ ਕੇ ਬਣਾਈ ਦੀ ਆ। ਤੇ ਸ਼ੁਰੂ ਕਰਦੇ ਆ ਆਪਾਂ ਰੈਸਪੀ ਬਿਲਕੁਲ ਸੌਖੇ ਤਰੀਕੇ ਦੇ ਨਾਲ। ਇੱਕ ਲੈ ਲਿਆ ਬੜਾ ਆਪਾਂ ਬੜਾ ਭਾਂਡਾ ਲੈ ਲਓ ਤੁਸੀਂ ਕੋਈ, ਇੱਕ ਡੋਂਗਾ ਲੈ ਲਿਆ। ਇਹਦੇ ਵਿੱਚ ਆਪਾਂ ਚਾਰ ਚਮਚ ਪਹਿਲਾਂ ਪਾਣੇ ਆ ਸੂਜੀ ਦੇ। ਮਿਕਸ ਅੱਪੇ ਬਣਾਣੇ ਆਪਾਂ ਤੇ ਇਸ ਕਰਕੇ ਹੈਲਦੀ ਵੀ ਆ ਇਹ। ਚਾਰ ਚਮਚ ਸੂਜੀ ਦੇ ਪਾਣੇ ਆ, ਚਾਰੇ ਚਮਚ ਇਹਦੇ ਵਿੱਚ ਜਿੰਨੀ ਸੂਜੀ ਪਾਈ ਆ ਉਨਾ ਇਹ 'ਚ ਆਪਾਂ ਬੇਸਣ ਪਾ ਲੈਣਾ। ਅੱਗੇ ਆਪਾਂ ਬਣਾਏ ਆ ਕੱਲੀ ਸੂਜੀ ਦੇ ਬਣਾਏ ਆ ਤੇ ਮਿਕਸ ਦਾਲ ਚੌਲ ਦੇ ਬਣਾਏ ਆ। ਅੱਜ ਆਪਾਂ ਜਿਹੜਾ ਬੇਸਣ ਤੇ ਸੂਜੀ ਮਿਕਸ ਕਰਕੇ ਬਣਾਉਣੇ ਆ। ਪਾਣੀ ਪਾ ਕੇ ਇਹਨੂੰ ਤੇ ਸਵਾਰ ਕੇ ਮਿਕਸ ਕਰਕੇ ਫਿਰ ਢੱਕ ਦੇਣਾ ਇਹਨੂੰ ਆਪਾਂ, ਤਾਂ ਕਿ ਸੂਜੀ ਤੇ ਬੇਸਣ ਜਿਹੜਾ ਫੁੱਲ ਜਾਵੇ ਚੰਗੀ ਤਰ੍ਹਾਂ। ਸੂਜੀ ਆਪਾਂ ਨੂੰ ਪਤਾ ਹੀ ਆ ਕਿ ਪਹਿਲਾਂ ਹੀ ਭਿਉਂ ਕੇ ਰੱਖਣੀ ਚਾਹੀਦੀ ਆ ਤੇ ਫੁੱਲ ਜਾਂਦੀ ਹੈ ਫਿਰ। ਤੇ ਇਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਆ ਰਲਾ ਕੇ ਚੰਗੀ ਤਰ੍ਹਾਂ ਢੱਕ ਕੇ ਰੱਖ ਦਿੰਨੇ ਆ। ਉਨੀ ਦੇਰ 'ਚ ਆਪਾਂ ਸਬਜ਼ੀਆਂ ਕੱਟ ਲੈਂਦੇ ਆ। ਜਿਹੜੀ ਵੀ ਸਬਜ਼ੀ ਤੁਹਾਡੇ ਕੋਲ ਹੈਗੀ ਆ, ਜਿਹੜੀ ਤੁਸੀਂ ਪਾਉਣੀ ਚਾਹੁੰਦੇ ਆ, ਪਸੰਦ ਕਰਦੇ ਤੁਸੀਂ ਉਹ ਪਾ ਸਕਦੇ ਆ, ਤੇ ਜਿਹੜੀ ਨਹੀਂ ਤੁਸੀਂ ਇਹਨਾਂ ਦੇ ਵਿੱਚ ਪਾਉਣੀ ਚਾਹੁੰਦੇ ਸਕਿਪ ਕਰ ਸਕਦੇ ਆ। ਤੇ ਇਹਨੂੰ ਆਪਾਂ ਰੱਖ ਦਿੰਨੇ ਆ ਸਾਈਡ ਤੇ। ਇਹ ਆਪਾਂ ਸਬਜ਼ੀਆਂ ਜਿਹੜੀਆਂ ਕੱਟ ਲਈਆਂ, ਹਰੀ ਮਿਰਚ, ਪੱਤਾ ਗੋਭੀ, ਪਿਆਜ਼, ਟਮਾਟਰ। ਤੇ ਜਿਹੜਾ ਆਪਣਾ ਬੇਸਣ ਸੂਜੀ ਸੀ ਉਹ ਦੇਖੋ ਕਿੰਨਾ ਸਖਤ ਹੋ ਗਿਆ ਆ। ਤੇ ਹੁਣ ਪਹਿਲਾਂ ਆਪਾਂ ਇਹਦੇ ਵਿੱਚ ਸਬਜ਼ੀਆਂ ਪਾਉਂਦੇ ਆ। ਅੱਧੇ ਕੁ ਪਿਆਜ਼ ਪਾ ਦਿੰਨੇ ਆ ਤੇ ਅੱਧਾ ਹੀ ਟਮਾਟਰ ਪਾ ਦਿੰਨੇ ਆ ਤੇ ਅੱਧੀ ਕੁ ਪੱਤਾ ਗੋਭੀ ਪਾ ਦਿੰਨੇ ਆ, ਕਿਉਂਕਿ ਜ਼ਿਆਦਾ ਆ ਸੂਜੀ ਬੇਸਣ ਦੇ ਹਿਸਾਬ ਦੇ ਨਾਲ ਜ਼ਿਆਦਾ ਆ, ਇਸ ਕਰਕੇ ਆਪਾਂ ਜਿਹੜਾ ਆ ਅੱਧਾ ਅੱਧਾ ਪਾਤਾ। ਹਰੀ ਮਿਰਚ ਵੀ ਅੱਧੀ ਪਾ ਦਿੱਤੀ ਹੈ ਤੇ ਇਹ ਆਪਾਂ ਕੜੀ ਪੱਤਾ ਕੱਟ ਕੇ ਰੱਖਿਆ ਆ ਤੇ ਉਹਦੇ ਵਿੱਚੋਂ ਵੀ ਅੱਧਾ ਕੁ ਪਾ ਦਿੱਤਾ। ਹੁਣ ਇਹਦੇ ਵਿੱਚ ਆਪਾਂ ਪਾਣੇ ਆ ਮਿਰਚ ਮਸਾਲੇ। ਚਾਟ ਮਸਾਲਾ ਪਾ ਦਿੱਤਾ ਆ, ਚਾਟ ਮਸਾਲੇ ਨਾਲ ਟੇਸਟ ਬਹੁਤ ਸੋਹਣਾ ਹੋ ਜਾਂਦਾ। ਤੇ ਇਹ ਜਿਹੜੇ ਚਿੱਲੀ ਫਲੈਕਸ ਪਾਤੇ ਆਪਾਂ। ਤੇ ਹੁਣ ਆਪਾਂ ਧਨੀਆ ਪਾਊਡਰ ਤੇ ਜੀਰਾ ਪਾਊਡਰ ਥੋੜ੍ਹਾ ਥੋੜ੍ਹਾ ਪਾ ਦਿੰਦੇ। ਧਨੀਆ ਪਾਊਡਰ ਜਿਹੜਾ ਅੱਧਾ ਕੁ ਚਮਚਾ ਪਾਤਾ, ਜੀਰਾ ਪਾਊਡਰ ਜਿਹੜਾ ਘੱਟ ਪਾਇਆ। ਤੇ ਹੁਣ ਆਪਾਂ ਇਹ 'ਚ ਪਾਉਣੇ ਨਮਕ ਟੇਸਟ ਅਨੁਸਾਰ, ਜਿੰਨਾ ਕੁ ਮਟੀਰੀਅਲ ਆ ਉਨਾ ਕੁ ਤੁਸੀਂ ਨਮਕ ਪਾ ਲਓ। ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਚੁਟਕੀ ਕੁ, ਰੰਗ ਵਧੀਆ ਬਣ ਜਾਂਦਾ ਇਹਦੇ ਨਾਲ। ਤੇ ਅਜਵਾਇਣ ਹੱਥ ਤੇ ਮਸਲ ਕੇ ਇਹ ਵੀ ਪਾ ਲੈਂਦੇ, ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦੀ, ਡਾਈਜੈਸਟ ਵਾਸਤੇ ਅਜਵਾਇਣ ਦੇ ਨਾਲ ਜਿਹੜਾ ਵਧੀਆ ਹਰ ਇੱਕ ਚੀਜ਼ ਹਜ਼ਮ ਹੋ ਜਾਂਦੀ ਆ। ਤੇ ਇਹਨੂੰ ਕਰਦੇ ਆ ਮਿਕਸ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਪਾਣੀ ਥੋੜ੍ਹਾ ਜਿਹਾ ਪਾ ਲੈਂਦੇ ਕਿਉਂਕਿ ਸਖਤ ਆ ਇਹ, ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਪਤਲਾ ਜਿਹਾ ਇੱਦਾਂ ਚੰਗੀ ਤਰ੍ਹਾਂ, ਜ਼ਿਆਦਾ ਵੀ ਨਹੀਂ ਪਤਲਾ ਇਹਨੂੰ ਕਰਨਾ, ਤੇ ਸਵਾਰ ਕੇ ਇਹਨੂੰ ਆਪਾਂ ਇੱਦਾਂ ਜਿਹੜਾ ਮਿਕਸ ਕਰਦੇ ਆ ਪਹਿਲਾਂ।
ਲਓ ਜੀ, ਇਸ ਤਰ੍ਹਾਂ ਦਾ ਇਹਨੂੰ ਆਪਾਂ ਜਿਹੜਾ ਘੋਲ ਲਿਆ ਆ। ਜ਼ਿਆਦਾ ਸਖਤ ਵੀ ਨਹੀਂ ਰੱਖਣਾ ਤੇ ਜ਼ਿਆਦਾ ਪਤਲਾ ਵੀ ਨਹੀਂ ਕਰਨਾ। ਇਹ ਪਾਇਆ ਖਾਣ ਵਾਲਾ ਸੋਡਾ, ਮਿੱਠਾ ਸੋਡਾ ਜਿਹੜਾ ਆ ਉਹ ਪਾਇਆ ਆਪਾਂ, ਬੇਕਿੰਗ ਸੋਡਾ ਵੀ ਆਪਾਂ ਬੋਲ ਦਿੰਦੇ ਇਹਨੂੰ। ਥੋੜਾ ਜਿਹਾ ਉਹ ਪਾਇਆ, ਪਾ ਕੇ ਤੇ ਇਹਨੂੰ ਵੀ ਆਪਾਂ ਮਿਕਸ ਕਰਦੇ ਆਂ। ਅੱਪੇ ਪੈਨ ਜਿਹੜਾ ਆਪਾਂ ਉਹ ਗਰਮ ਰੱਖਿਆ ਆ। ਲਓ ਜੀ, ਅੱਪੇ ਪੈਨ ਆਪਾਂ ਗਰਮ ਰੱਖਿਆ ਹੈ ਤੇ ਇਹਦੇ ਵਿੱਚ ਆਪਾਂ ਜਿਹੜਾ ਆ ਸਾਰੇ ਖਾਨਿਆਂ ਦੇ ਵਿੱਚ ਥੋੜਾ ਥੋੜਾ ਤੇਲ ਪਾ ਦਿੰਨੇ ਆ। ਜ਼ਿਆਦਾ ਨਹੀਂ ਤੇਲ ਪਾਉਣਾ, ਥੋੜਾ ਥੋੜਾ। ਤੇ ਫਿਰ ਆਪਾਂ ਜਿਹੜਾ ਮਿਕਸ ਕੀਤਾ ਨਾ ਬੇਸਣ, ਸੂਜੀ, ਸਬਜ਼ੀਆਂ, ਇਹਦਾ ਇੱਕ ਇੱਕ ਚਮਚਾ ਭਰ ਕੇ ਤੇ ਸਾਰੇ ਖਾਨਿਆਂ ਦੇ ਵਿੱਚ ਆਪਾਂ ਪਾ ਦਿੰਨੇ ਆ। ਬਹੁਤ ਹੀ ਸੋਹਣੇ ਅੱਪੇ ਦੇਖਣ ਨੂੰ ਵੀ ਬਹੁਤ ਸੋਹਣੇ ਲੱਗਦੇ, ਖਾਣ ਨੂੰ ਵੀ ਬਹੁਤ ਟੇਸਟੀ ਬਣਦੇ ਆ। ਇੱਕ ਜਿਹੜੇ ਤੇਲ ਬਿਲਕੁਲ ਘੱਟ ਹੁੰਦਾ ਇਹਨਾਂ ਦੇ ਵਿੱਚ। ਦੇਖੋ, ਸਾਰਾ ਪਾ ਦਿੱਤਾ ਆਪਾਂ, ਢੱਕ ਦਿੰਨੇ ਹੁਣ ਇਹਨਾਂ ਨੂੰ। ਤੇ ਢੱਕ ਕੇ ਇਹਨਾਂ ਨੂੰ ਜਿਹੜਾ ਘੱਟ ਸੇਕ ਦੇ ਉੱਤੇ ਪਕਾਉਣਾ ਆਪਾਂ, ਮੀਡੀਅਮ ਸੇਕ ਦੇ ਉੱਤੇ, ਅੰਦਰ ਤੱਕ ਪੱਕ ਜਾਣੇ ਪੂਰੇ। ਸੇਕ ਲੱਗ ਗਿਆ ਇੱਕ ਪਾਸੇ ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਪਲਟ ਦੇਣਾ ਸਾਰਿਆਂ ਨੂੰ, ਤੇ ਦੂਜੇ ਪਾਸੇ ਵੀ ਸੇਕ ਲੱਗ ਜਵੇ। ਤੇ ਸੇਕ ਘੱਟ ਰੱਖਣਾ, ਜੇ ਤੁਸੀਂ ਸੇਕ ਜ਼ਿਆਦਾ ਕਰ ਲਓਗੇ ਅੰਦਰੋਂ ਕੱਚੇ ਰਹਿ ਜਾਣਗੇ ਇਹ ਤੇ ਉੱਪਰੋਂ ਕਾਲੇ ਹੋ ਜਾਊਗੇ। ਇਸ ਕਰਕੇ ਸੇਕ ਜਿਹੜਾ ਮੀਡੀਅਮ ਹੀ ਰੱਖਣਾ। ਤੇ ਸਾਰੇ ਪਲਟ ਦੇਣੇ ਆਪਾਂ ਇਸ ਤਰ੍ਹਾਂ, ਤੇ ਉਧਰੋਂ ਵੀ ਜਿਹੜੇ ਪੱਕ ਜਾਣ ਇੱਕ ਵਾਰ ਫੇਰ ਆਪਾਂ ਪਲਟ ਦੇਵਾਂਗੇ। ਐਨ ਵਧੀਆ ਗੋਲਡਨ ਜੇ ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ। ਤੇ ਦੇਖੋ, ਦੂਜੀ ਵਾਰੀ ਫੇਰ ਆਪਾਂ ਪਲਟ ਦਿੱਤੇ ਆ। ਵੀਡੀਓ ਮੈਂ ਛੋਟੀ ਰੱਖਣ ਕਰਕੇ ਜਿਹੜਾ ਇਸ ਤਰ੍ਹਾਂ ਥੋੜਾ ਜਿਹਾ ਫਾਸਟ ਕਰ ਦਿੰਨੀ ਆ ਇਹਨੂੰ, ਇਹ ਤਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖੋ ਜੀ, ਸਾਰੇ ਆਪੇ ਆਪਣੇ ਤਿਆਰ ਹੋ ਗਏ। ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਦੇਖਣ ਨੂੰ ਲੱਗਦੇ ਆ, ਇੰਨੇ ਟੇਸਟੀ ਇਹ ਖਾਣ ਨੂੰ ਆ। ਜ਼ਰੂਰ ਇੱਕ ਵਾਰੀ ਟਰਾਈ ਕਰੋ ਜੀ, ਹੈਲਦੀ ਵੀ ਆ ਤੇ ਟੇਸਟੀ ਵੀ ਆ, ਤੇਲ ਵੀ ਬਿਲਕੁਲ ਘੱਟ ਇਹਨਾਂ ਨੂੰ ਲੱਗਦਾ ਆ। ਤੇ ਬਣਾਓ, ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਲਓ, ਮੈਂ ਲਾਗਿਓ ਕਰਕੇ ਵੀ ਦਿਖਾ ਦੇਣੀ। ਦੇਖੋ ਕਿੰਨੇ ਸੋਹਣੇ ਨਰਮ ਅੱਪੇ ਬਣ ਕੇ ਤਿਆਰ ਹੋਏ ਆਪਣੇ।